Bharat Bhushan Ashu Ludhiana ਪਹੁੰਚੇ ਨੇ ਵੋਟ ਪਾਉਣ ਵਾਸਤੇ, ਕਿਸ ਤਰ੍ਹਾਂ ਦੇਖਦੇ ਹੋ ਸਰ, ਕਿਸ ਤਰ੍ਹਾਂ ਦੇਖਦੇ ਹੋ ਜੀ, ਵੋਟ ਪਾਉਣ ਵਾਸਤੇ ਪਹੁੰਚੇ ਹੋ, ਕੱਲ੍ਹ ਦੀਆਂ ਤਸਵੀਰਾਂ ਦੇਖੀਆਂ ਤੇ ਅੱਜ ਕਿੰਨਾ ਕੁ ਡਿਫਰੈਂਟ ਨਜ਼ਰ ਆ ਰਿਹਾ?
ਅਸੀਂ ਉਮੀਦ ਕਰਦੇ ਹਾਂ ਵੀ ਬੜਾ ਫੇਅਰ ਇਲੈਕਸ਼ਨ ਹੋਏਗਾ। ਪ੍ਰਸ਼ਾਸਨ ਕੱਲ੍ਹ ਵਾਂਗੂ, ਪਰਸੋਂ ਵਾਂਗੂ ਜਿਸ ਤਰੀਕੇ ਅੱਖਾਂ ਮੀਚ ਕੇ ਬੈਠਾ ਰਿਹਾ, ਇਸ ਤਰੀਕੇ ਨਹੀਂ ਰਹੇਗਾ। ਲੋਕਾਂ ਨੂੰ ਫ੍ਰੀ ਮਾਈਂਡ ਨਾਲ ਵੋਟ ਪਾਉਣ ਦਾ ਅਧਿਕਾਰ ਦਿੱਤਾ ਜਾਏਗਾ। ਜੋ ਲੋਕਾਂ ਦਾ ਫੈਸਲਾ ਹੋਏਗਾ, ਉਹ ਸਿਰ ਮੱਥੇ ਹੋਏਗਾ।
ਸਰ, 7 ਵਜੇ ਦੇ ਸਾਰੇ ਲੋਕ ਵੋਟ ਪਾਉਣ ਵਾਸਤੇ ਪਹੁੰਚੇ ਨੇ, ਲੋਕਾਂ ਨੂੰ ਕੀ ਅਪੀਲ ਹੈ? ਤੁਸੀਂ ਵੀ ਗੁਰੂ ਘਰ ਨਤਮਸਤਕ ਹੋ ਕੇ ਪਹੁੰਚੇ ਹੋ।
ਲੋਕਾਂ ਨੂੰ ਅਪੀਲ ਹੈ ਵੱਧ ਚੜ੍ਹ ਕੇ ਇਹਦੇ 'ਚ ਪਾਰਟਿਸਿਪੇਟ ਕਰਨ। ਸਾਡੇ ਫਿਊਚਰ ਦਾ ਸਵਾਲ ਹੈ, ਸਾਡੇ ਬੱਚਿਆਂ ਦੇ, ਸਾਡੇ ਸੂਬੇ ਦੇ, ਸਾਡੇ ਕਸਬੇ ਦੇ ਫਿਊਚਰ ਦਾ ਸਵਾਲ ਹੈ ਤੇ ਉਹਦੇ 'ਚ ਜੋ ਉਹਨਾਂ ਦੇ ਮਨ 'ਚ ਆਉਂਦਾ, ਵੱਧ ਚੜ੍ਹ ਕੇ ਵੋਟ ਰਾਹੀਂ ਉਹ ਆਪਣਾ ਮੈਸੇਜ ਦੇਣ, ਸਰਕਾਰ ਨੂੰ ਦੇਣਾ ਜਾਂ ਆਪੋਜੀਸ਼ਨ ਨੂੰ ਦੇਣਾ।
ਕਿਸ ਤਰ੍ਹਾਂ ਦੇਖਦੇ ਹੋ, ਇਹ ਸੀਟ ਨੂੰ ਲੈ ਕੇ ਬੜੇ ਸਵਾਲ ਵੀ ਖੜੇ ਕੀਤੇ ਜਾ ਰਹੇ ਨੇ, ਇੱਕ ਪਾਸੇ ਜਿਹੜੇ ਨੇ ਸਰਕਾਰ ਲੱਗੀ ਹੋਈ ਆ, ਦੂਜੇ ਪਾਸੇ BJP ਵੀ ਲੱਗੀ ਹੋਈ ਆ, ਕਿਸ ਤਰ੍ਹਾਂ ਮੁਕਾਬਲਾ ਦੇਖਦੇ ਹੋ?
ਸਾਰਿਆਂ ਨੇ ਇਲੈਕਸ਼ਨ ਲੜਨਾ ਹੈ, BJP, ਅਕਾਲੀ, ਸਰਕਾਰ, ਅਸੀਂ ਇੰਨੇ ਇੰਡੀਪੈਂਡੈਂਟ ਸਭ ਕੋਈ ਨਾ ਕੋਈ ਜਜ਼ਬਾਤ ਨਾਲ ਇਲੈਕਸ਼ਨ ਕੰਟੈਸਟ ਕਰਨ ਆਉਂਦੇ ਨੇ। ਇਹ ਕੋਈ ਮਜ਼ਾਕ ਤਾਂ ਹੈ ਨਹੀਂ। ਇਹ ਹਰੇਕ ਸਿਟੀਜ਼ਨ ਵਾਸਤੇ, ਉਹਦੇ ਫਿਊਚਰ ਵਾਸਤੇ ਇੱਕ ਫੈਸਲਾ ਕਰਨਾ ਹੁੰਦਾ ਵੀ ਉਹਨੇ ਕਿਸ ਤਰੀਕੇ ਦਾ ਨੁਮਾਇੰਦਾ ਹੋਵੇ। ਅਗਰ ਸਰਕਾਰ ਨੂੰ ਚੁਣਨਾ ਹੈ ਤਾਂ ਸਰਕਾਰ ਤਾਂ ਅੱਗੇ 92 93 ਹੈਗੇ ਆ, ਜਿਹੋ ਜਿਹਾ ਕੰਮ ਕਰਦੇ ਪਿਆ, ਇੱਕ ਹੋਰ ਬਹਿ ਜਾਏਗਾ ਤਾਂ ਕੋਈ ਫਰਕ ਨਹੀਂ। ਪਰ ਜੇ ਉਹ ਚਾਹਣਗੇ ਵੀ ਉਹਨਾਂ ਤੇ ਇੱਕ ਚੈੱਕ ਜਾਏ ਔਰ ਇੱਕ ਇਹੋ ਜਿਹਾ ਨੁਮਾਇੰਦਾ ਚੁਣੇ ਜਿਹੜਾ ਲੋਕਾਂ ਦੇ ਹੱਕਾਂ ਲਈ ਖੜ੍ਹ ਸਕੇ, ਤਾਂ ਉਹਦੇ ਲਈ ਉਹਨਾਂ ਨੇ ਚੋਣ ਕਰਨੀ ਹੈ।
ਲਾਸਟ ਸਵਾਲ ਹੈ, ਇਲੈਕਸ਼ਨ ਜਿਹੜੇ ਬਾਈ ਇਲੈਕਸ਼ਨ ਹੁੰਦੇ ਨੇ, ਅਕਸਰ ਕਿਹਾ ਜਾਂਦਾ ਕਿ ਸਰਕਾਰ ਦੇ ਹੁੰਦੇ ਨੇ, ਇਸ ਵਾਰ ਕੀ ਲੱਗ ਰਿਹਾ ਤੁਹਾਨੂੰ?
ਜੇ ਸਰਕਾਰ ਦੇ ਹੁੰਦੇ ਤਾਂ ਸਰਕਾਰ ਇੰਨੀ ਬੁਖਲਾਈ ਕਿਉਂ ਫਿਰਦੀ ਹੈ? ਕਿਉਂ ਉਹਨਾਂ ਨੇ ਜ਼ੋਰ ਲਗਾਤਾ ਖਰੀਦੋ ਫਰੋਖਤ ਤੇ? ਕਿਉਂ ਜ਼ੋਰ ਲਗਾਤਾ ਪੁਲਿਸ ਦੇ ਧੱਕੇ ਤੇ? ਕਿਉਂ ਲਗਾਤਾ?
ਲੋਕਾਂ ਨੂੰ ਕੀ ਅਪੀਲ ਹੈ?
ਲੋਕਾਂ ਨੂੰ ਅਪੀਲ ਹੈ ਵੱਧ ਚੜ੍ਹ ਕੇ ਹਿੱਸਾ ਲਓ ਔਰ ਆਪਣਾ ਆਪਣਾ ਜੋ ਤੁਹਾਡੀ ਸੋਚ ਹੈ, ਉਹਦੇ ਹਿਸਾਬ ਨਾਲ ਆਪਣਾ ਵੋਟ ਕੈਂਡੀਡੇਟ ਚੁਣੋ।
ਜੀ ਬਿਲਕੁਲ, ਇਹ ਸੀਗੇ Bharat Bhushan Ashu ਜਿਹੜੇ ਵੋਟ ਪਾਉਣ ਵਾਸਤੇ ਆਏ ਨੇ ਤੇ ਜਿਹਦੇ ਸਿੱਧੇ ਸਿੱਧੇ ਸਵਾਲ ਜਿਹੜੇ ਨੇ ਖੜੇ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਲੋਕਾਂ ਨੂੰ ਵੀ ਅਪੀਲ ਕਰ ਰਹੇ ਨੇ ਆਪਣੇ ਮਤ ਦਾ ਅਧਿਕਾਰ ਜਿਹੜਾ ਉਹਨਾਂ ਨੂੰ ਮਿਲਿਆ ਹੋਇਆ ਡੈਮੋਕ੍ਰੇਸੀ ਦੇ ਵਿੱਚ, ਉਸ ਦਾ ਜ਼ਰੂਰ ਇਸਤੇਮਾਲ ਕਰਨ ਤੇ ਆਪਣੇ ਪਸੰਦੀਦਾ ਉਮੀਦਵਾਰ ਦੇ ਲਈ ਵੋਟ ਜ਼ਰੂਰ ਪਾਉਣ। ਕੈਮਰਾ ਪਰਸਨ ਰਕੇਸ਼ ਦੇ ਨਾਲ ਵਿਵੇਕ ਟੱਲ, ਲੁਧਿਆਣਾ।